ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦੇ ਘਰ ਦੀਆਂ ਗਾਗਰਾਂ ਚੁੱਕਣੀਆਂ ਪੈਣਗੀਆਂ। ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦੀ ਨਾਲੀ ਸਾਫ਼ ਕਰਨੀ ਪਏਗੀ। ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦਾ ਝਾੜੂ ਬਰਦਾਰ ਹੋਣਾ ਪਏਗਾ। ਫਿਰ ਤੈਨੂੰ ਪਤਾ ਲੱਗੇਗਾ ਬਾਉਲੀ ਕੀ ਹੈ। ਸਾਨੂੰ ਸੰਤ ਜੀ ਇੱਕ ਦ੍ਰਿਸ਼ਟਾਂਤ ਪੜ੍ਹਾਉਂਦੇ ਸਨ, ਮੈਂ ਕਿਤਾਬ ਚੋਂ ਨਹੀਂ ਪੜ੍ਹਿਆ, ਤਰਕ ਨਾ ਕਰਨਾ, ਇਹਨੂੰ ਸ਼ਰਧਾ ਵਾਲੇ ਪਾਸੇ ਲੈਣਾ। ਕਾਬਲ ਤੋਂ ਇੱਕ ਪੰਡਤ ਆਇਆ, ਉਹਨੇ ਆ ਕਰਕੇ ਭਾਈ ਬੱਲੋ ਨੂੰ ਮਿਲਿਆ ਤੇ ਭਾਈ ਬੱਲੋ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਲਾਂਗਰੀ ਸਿੱਖ ਹੈ। ਜਦੋਂ ਮਿਲਿਆ, ਪੰਡਤ ਨੇ ਆਖਿਆ, "ਮਿੱਤਰਾ, ਮੰਜਾ ਬਿਸਤਰਾ ਮਿਲ ਜਾਏਗਾ?" ਉਹਨੇ ਆਖਿਆ, "ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤਰਲੋਕੀ ਦੇ ਮਾਲਕ ਦਾ ਘਰ ਹੈ, ਤੂੰ ਮੰਜਾ ਬਿਸਤਰਾ ਆਖਦਾ, ਡਾਢਿਆ ਪ੍ਰਸ਼ਾਦਾ ਵੀ ਮਿਲੇਗਾ।" ਪ੍ਰਸ਼ਾਦਾ ਛਕਿਆ, ਪੰਡਤ ਲੱਗਾ ਸੌਣ। ਭਾਈ ਬੱਲੋ ਨੇ ਆਪਣੇ ਨੇਮ ਅਨੁਸਾਰ ਪੰਡਤ ਨੂੰ ਆਖਿਆ, "ਪੰਡਤ ਜੀ, ਤੁਸੀਂ ਸੌਣ ਲੱਗੇ ਹੋ, ਜੇ ਕਿਤੇ ਸਵੇਰੇ ਇਸ਼ਨਾਨ ਕਰਨਾ ਹੋਇਆ ਤੇ ਬਾਉਲੀ ਵਿੱਚ ਕਰ ਲਿਓ।" ਹੁਣ ਪੰਡਤ ਨੇ ਪੁੱਛਿਆ ਬਾਬੇ ਬੱਲੋ ਨੂੰ, "ਬਾਬਾ, 21 ਵਾਰਾਂ ਪਹਿਲਾਂ ਗੰਗਾ ਦੇ ਜਾ ਆਇਆ ਤੇ 22ਵੀਂ ਵਾਰ ਚੱਲਿਆ, ਪਹਿਲਾਂ ਤਾਂ ਮੈਂ ਕਿਤੇ ਬਾਉਲੀ ਨਹੀਂ ਵੇਖੀ, ਪਹਿਲਾਂ ਤਾਂ ਇੱਥੇ ਕੋਈ ਬਾਉਲੀ ਨਹੀਂ ਸੀ, ਇੱਥੇ ਮਹਾਨ ਤਟ ਸੀ, ਵੱਡੇ ਵੱਡੇ ਬੇੜੇ ਲੱਗਿਆ ਕਰਦੇ ਸਨ, ਦੁਨੀਆ ਦੇ ਮੁਸਾਫਰ ਦਰਿਆ ਤੋਂ ਪਾਰ ਹੋਇਆ ਕਰਦੇ ਸਨ, ਕਿਉਂਕਿ ਗੋਇੰਦਵਾਲ ਦਾ ਬਹੁਤ ਵੱਡਾ ਤਟ ਹੈ, ਗੋਇੰਦਵਾਲ ਦਾ ਬਹੁਤ ਵੱਡਾ ਤਟ। ਆਹ ਤਾਂ ਥੋੜ੍ਹੇ ਸਮੇਂ ਤੋਂ ਪੁਲ ਬਣਿਆ ਹੈ, ਪਹਿਲਾਂ ਵੱਡੇ ਵੱਡੇ ਬੇੜੇ ਚੱਲਦੇ ਸਨ। ਤੇ ਤੂੰ ਕਹਿਣਾ ਬਾਉਲੀ 'ਚ ਇਸ਼ਨਾਨ ਕਰ ਲਈਂ, ਕਿੱਥੇ ਗੰਗਾ, ਕਿੱਥੇ ਬਾਉਲੀ?" ਭਾਈ ਬੱਲੋ ਨੇ ਆਖਿਆ, "ਮੈਂ ਤੈਨੂੰ ਏਦਾਂ ਨਹੀਂ ਆਖਿਆ, ਮੈਂ ਤੈਨੂੰ ਆਖਿਆ ਜੇ ਇਸ਼ਨਾਨ ਕਰਨਾ ਆ ਤੇ ਬਾਉਲੀ ਵਿੱਚ ਕਰ ਲਈਂ।" ਹੁਣ ਪੰਡਤ ਨੇ ਆਪਣਾ ਗਿਆਨ ਘੋਟਿਆ, "ਬਾਬਾ, ਗੰਗਾ ਸਾਡੀ ਜਨਮਾਂ ਜਨਮਾਂਤਰਾਂ ਤੋਂ ਵਗਦੀ ਹੈ, ਬਾਉਲੀ ਤੁਸਾਂ ਕੱਲ੍ਹ ਤਿਆਰ ਕੀਤੀ ਹੈ, ਮੈਂ ਇਸ਼ਨਾਨ ਕਿਵੇਂ ਕਰ ਲਾਂ?" ਹੁਣ ਹੋਵੇ ਗੁਰੂ ਕਾ ਸਿੱਖ ਤੇ ਬੰਦਾ ਨਿਸ਼ਰਦਕ ਕਰੇ ਸ਼ੰਕਾ, ਤੇ ਗੁਰੂ ਦਾ ਫਰਜ਼ ਹੈ ਸ਼ੰਕੇ ਨੂੰ ਨਿਵਰਤ ਕਰਨਾ। ਤਰਲੋਕੀ ਦੇ ਮਾਲਕ, ਜਦੋਂ ਤੁਸੀਂ ਬਾਉਲੀ ਸਾਹਿਬ ਜਾਂਦੇ ਤੇ ਬਾਹਰ ਥੜਾ ਬਣਿਆ ਹੈ, ਇੱਥੇ ਤਰਲੋਕੀ ਦੇ ਮਾਲਕ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਬੈਠੇ ਸਨ। ਭਾਈ ਬੱਲੋ ਨੇ ਗਲ ਵਿੱਚ ਪੱਲਾ ਪਾ ਕਰਕੇ ਆਖਿਆ, "ਬਾਬਾ, ਮੈਨੂੰ ਦੱਸ, ਕਾਬਲ ਤੋਂ ਪੰਡਤ ਆਇਆ ਈ, ਮੈਂ ਬਾਉਲੀ 'ਚ ਇਸ਼ਨਾਨ ਕਰਨ ਵਾਸਤੇ ਆਖਿਆ ਤੇ ਕਹਿੰਦਾ ਕਿੱਥੇ ਜਨਮਾਂ ਜਨਮਾਂਤਰਾਂ ਤੋਂ ਗੰਗਾ ਵਗਦੀ ਹੈ, ਕਿੱਥੇ ਤੁਸਾਂ ਬਾਉਲੀ ਕੱਲ੍ਹ ਤਿਆਰ ਕੀਤੀ ਹੈ। ਬਾਉਲੀ ਮਹਾਨ ਹੈ ਕਿ ਗੰਗਾ ਮਹਾਨ ਹੈ?" ਇਹ ਸਵਾਲ ਹੈ ਧੰਨ ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਗੁਰੂ ਕੇ ਸਿੱਖ ਦਾ, ਬਾਬਾ, ਬਾਉਲੀ ਮਹਾਨ ਹੈ ਕਿ ਗੰਗਾ ਮਹਾਨ ਹੈ? ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੇ ਗੰਗਾ ਦੀ ਨਿੰਦਿਆ ਕਰਦੇ ਤੇ ਤਾਂ ਵੀ ਨਹੀਂ ਫੱਬਦਾ, ਕਿਉਂਕਿ ਤਰਲੋਕੀ ਦਾ ਮਾਲਕ ਹੈ, ਉਹਦੇ ਵਾਸਤੇ ਤਾਂ ਸਾਰਾ ਜਹਾਨ ਇੱਕ ਹੈ। ਭਾਈ ਬੱਲੋ ਨੂੰ ਕਹਿੰਦੇ, ਮੈਂ ਇਹ ਨਹੀਂ ਆਖਦਾ ਵੀ ਗੰਗਾ ਮਹਾਨ ਨਹੀਂ, ਪਰ ਜਾ ਪੰਡਤ ਨੂੰ ਆਵਾਜ਼ ਮਾਰ ਕੇ ਲਿਆ। ਪੰਡਤ ਸਨਮੁਖ ਹੋਇਆ। ਤਰਲੋਕੀ ਦੇ ਮਾਲਕ ਨੇ ਭਾਈ ਬੱਲੋ ਨੂੰ ਆਖਿਆ, "ਭਾਈ ਬੱਲੋ, ਜਾ ਲੰਗਰ ਵਿੱਚ ਜਾ ਤੇ ਸਾਡਾ ਗੜਵਾ ਲੈ ਕੇ ਆ।" ਗੜਵਾ ਲਿਆਂਦਾ ਗਿਆ।
ਗੜਵਾ ਪੰਡਤ ਨੂੰ ਦਿੱਤਾ, ਲੈ ਪੰਡਤਾ, ਜੇ ਤੇਰੀ ਗੰਗਾ ਮਾਨ ਹੈ ਤੇ ਤੇਰੀ ਗੰਗਾ ਨੂੰ ਨਮਸਕਾਰ, ਆ ਗੜਵਾ ਲੈ ਜਾ। ਜਨਮਾਂ ਜਨਮਾਂਤਰਾਂ ਤੋਂ ਵਗਦੀ ਗੰਗਾ ਦਾ ਪਵਿੱਤਰ ਜਲ ਲੈ ਕੇ ਆਈਂ, ਅਸੀਂ ਛਕਣਾ ਈ। ਪੰਡਤ ਨੇ ਗੜਵਾ ਹੱਥ 'ਚ ਲਿਆ, ਪੰਧ ਮੁਕਾਇਆ ਤੇ ਹਰਿਦੁਆਰ ਚਲਿਆ ਗਿਆ। ਗੰਗਾ ਤੇ ਇਸ਼ਨਾਨ ਕੀਤਾ, ਲੱਗਾ ਤੁਰਨ ਤੇ ਚੇਤਾ ਆਇਆ ਵੀ ਗੋਇੰਦਵਾਲ ਗਿਆ ਸਾਂ, ਉੱਥੋਂ ਗੜਵਾ ਮਿਲਿਆ ਹੈ। ਲੱਗਾ ਭਰਨ, ਜਿਵੇਂ ਬਾਬੇ ਰਵਿਦਾਸ ਦਾ ਗੰਗਾ ਨੇ ਮਨੁੱਖਾ ਜਾਮਾ ਧਾਰਨ ਕਰਕੇ ਕੰਗਣ ਭੇਟਾ ਕੀਤਾ ਹੈ, ਇੱਕੇ ਦਮ ਗੰਗਾ ਨੇ ਮਨੁੱਖਾ ਜਾਮਾ ਧਾਰਨ ਕੀਤਾ ਤੇ ਗੜਵਾ ਖਿੱਚ ਕੇ ਲੈ ਗਈ। ਹੁਣ ਜਦੋਂ ਪੰਡਤ ਦੇ ਹੱਥੋਂ ਗੜਵਾ ਨਿਕਲ ਗਿਆ, ਹੁਣ ਮਨ ਵਿੱਚ ਖਿਆਲ ਕਰਦਾ, ਮਨਾ ਚੱਲ ਗੋਇੰਦਵਾਲ ਜਾ ਕਰਕੇ ਕਵਾਂਗਾ, ਬਾਬਾ ਗੜਵਾ ਲੱਗਾ ਭਰਨ ਤੇ ਹੱਥੋਂ ਛੁੱਟ ਗਿਆ, ਮੁੜ ਕੇ ਮਿਲਿਆ ਹੀ ਨਹੀਂ। ਜਦੋਂ ਗੋਇੰਦਵਾਲ ਆਇਆ, ਭਾਈ ਬੱਲੋ ਨੇ ਆਖਿਆ, ਪੰਡਤਾ, ਤੈਨੂੰ ਬਾਬੇ ਅਮਰਦਾਸ ਸੱਚੇ ਪਾਤਸ਼ਾਹ ਨੇ ਗੜਵਾ ਦਿੱਤਾ ਸੀ, ਖਾਲੀ ਹੱਥੀਂ ਆ ਗਿਆ। ਉਹਨੇ ਆਖਿਆ, ਮੈਂ ਇਸ਼ਨਾਨ ਕਰਕੇ ਜਦੋਂ ਗੜਵਾ ਲੱਗਾ ਭਰਨ ਤੇ ਮੇਰੇ ਹੱਥੋਂ ਗੜਵਾ ਛੁੱਟ ਗਿਆ, ਮੁੜ ਕੇ ਮੈਨੂੰ ਗੜਵਾ ਨਹੀਂ ਮਿਲਿਆ। ਗੱਲ ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦੇ ਕੋਲ ਗਈ। ਦੀਨ ਦੁਨੀਆ ਦੇ ਮਾਲਕ ਕਹਿੰਦੇ, ਚੰਗਾ ਪੰਡਤਾ, ਗੰਗਾ 'ਚ ਇਸ਼ਨਾਨ ਕਰ ਆਇਆ? ਕਹਿੰਦੇ ਹਾਂ। ਤੇ ਤਰਲੋਕੀ ਦੇ ਮਾਲਕ ਨੇ ਆਖਿਆ, ਚੰਗਾ ਜਾ ਬਾਉਲੀ ਵਿੱਚ ਇਸ਼ਨਾਨ ਕਰ ਲੈ। ਹੁਣ ਪੰਡਤ ਦੇ ਮਨ ਵਿੱਚ ਆਇਆ, ਚੱਲ ਕੋਈ ਨਹੀਂ, ਗੰਗਾ 'ਚ ਇਸ਼ਨਾਨ ਤਾਂ ਕਰ ਹੀ ਆਏ ਆ, ਬਾਉਲੀ ਵਿੱਚ ਵੀ ਕਰ ਲੈਨੇ ਆ। ਜਦੋਂ ਬਾਉਲੀ 'ਚ ਇਸ਼ਨਾਨ ਕਰਨ ਵਾਸਤੇ ਗਿਆ, ਦੋ ਪੌੜ ਥੱਲੇ ਉਤਰਿਆ, ਪਹਿਲਾ ਚੁੱਭਾ ਮਾਰਿਆ ਤੇ ਥੱਲੇ ਗੜਵਾ ਮਿਲ ਪਿਆ। ਹੁਣ ਜਦੋਂ ਥੱਲਿਓਂ ਗੜਵਾ ਮਿਲਿਆ, ਪੈਰਾਂ ਥੱਲਿਓਂ ਮਿੱਟੀ ਨਿਕਲ ਗਈ। ਇੱਕਦਮ ਗੜਵਾ ਫੜਿਆ ਤੇ ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦੇ ਕੋਲ ਆਇਆ, ਬਾਬਾ ਮੇਰੇ ਤੇ ਕਿਰਪਾ ਕਰ, ਮੈਨੂੰ ਇਹ ਸ਼ੰਕਾ ਨਿਵਰਤ ਕਰ, ਮੈਨੂੰ ਸਮਝ ਨਹੀਂ ਆਈ। ਪੰਧ ਮੁਕਾ ਕਰਕੇ ਹਰਿਦੁਆਰ ਗਿਆ, ਕਿੱਥੇ ਹਰਿਦੁਆਰ ਤੇ ਕਿੱਥੇ ਗੋਇੰਦਵਾਲ ਸਾਹਿਬ। ਗੜਵਾ ਹਰਿਦੁਆਰ ਗਵਾਚਦਾ ਹੈ, ਮਿਲਦਾ ਗੋਇੰਦਵਾਲ ਸਾਹਿਬੋਂ ਆ ਕੇ, ਕੀ ਕਾਰਨ ਹੈ? ਤਰਲੋਕੀ ਦੇ ਮਾਲਕ ਨੇ ਆਖਿਆ, ਪੰਡਤਾ, ਜਿਹੜੀ ਗੰਗਾ ਦਾ ਤੂੰ ਮਾਣ ਕਰਦਾ, ਬਾਬੇ ਨਾਨਕ ਦਾ ਪਾਣੀ ਭਰਦੀ ਊ। ਉਦਣ ਦਾ ਗੜਵਾ ਲੈ ਕਰਕੇ ਸਾਡੇ ਸਨਮੁਖ ਹੋਈ ਏ, ਕੇਵਲ ਤੇ ਕੇਵਲ ਤੇਰਾ ਸ਼ੰਕਾ ਨਿਵਰਤ ਕਰਨ ਵਾਸਤੇ ਅਸੀਂ ਤੈਨੂੰ ਇਹ ਕੌਤਕ ਵਿਖਾਉਣਾ ਪਿਆ। ਗੁਰੂ ਕਿਆ ਸਿੱਖਾ, ਦੀਨ ਦੁਨੀਆ ਦੇ ਮਾਲਕ ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦੇ ਘਰ ਵਿੱਚ ਗੰਗਾ ਪਾਣੀ ਭਰਦੀ ਹੈ, ਸੂਰਜ ਨਮਸਕਾਰਾਂ ਕਰਦਾ ਹੈ, ਸਾਰਾ ਕੁਝ ਠੀਕ ਹੈ, ਆਪਣੀ ਬਿਰਤੀ ਬਣਾਉਣਾ ਕਰ। ਜਿਹਨੂੰ ਬਾਬਾ ਕਬੀਰ ਜੀ ਕਹਿੰਦੇ, ਕਬੀਰ ਬੇੜਾ ਜਰਜਰਾ, ਖੂੰਟੇ ਛੇਕ ਹਜ਼ਾਰ, ਹਰੂਏ ਹਰੂਏ ਤਰ ਗਏ, ਡੂਬੇ ਜਿਨ ਸਿਰ ਭਾਰ। ਇੱਕ ਮਾਂ ਦੀ ਕੁੱਖ ਵਿੱਚੋਂ ਜਨਮ ਲਿਆ। ਗੁਰੂ ਕੇ ਸਿੱਖੋ, ਨਾਮ ਦੀ ਵਿਦਿਆ ਨਾਲ ਜੁੜਿਆ। ਡੱਲੇ ਦੇ ਰਹਿਣ ਵਾਲਾ ਗੁਰੂ ਕਾ ਸਿੱਖ ਭਾਈ ਪਾਰੋ ਬਾਬੇ ਅਮਰਦਾਸ ਸੱਚੇ ਪਾਤਸ਼ਾਹ ਦੇ ਘਰ ਵਿੱਚ ਆ ਕਰਕੇ ਤੇ ਬਾਬੇ ਦੇ ਸੋਹਲੇ ਗਾਉਂਦਾ ਤੇ ਬਾਣੀ ਨੂੰ ਸੁਣਦਾ ਹੈ। ਬਾਣੀ ਕੰਨਾਂ ਵਿੱਚ ਗਈ, ਮਨ ਮੰਨ ਗਿਆ, ਮਨ ਨੇ ਆਤਮਾ ਉਜਲੀ ਕਰ ਦਿੱਤੀ। ਪਰਮਾਤਮਾ ਨਾਲ ਇੰਨੀ ਗੱਲਬਾਤ ਹੋ ਗਈ, ਕਿੱਥੇ ਬਿਆਸ ਦਰਿਆ ਠਾਠਾਂ ਮਾਰਦਾ ਠਾਠਾਂ, ਗੁਰੂ ਕਾ ਸਿੱਖ ਘੋੜੇ ਤੋਂ ਉਤਰ ਕਰਕੇ ਅਰਦਾਸ ਕਰਦਾ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋਅ ਪਾਤਾਲ, ਸੁਣਿਆ ਪੋਹਿ ਨਾ ਸਕੇ ਕਾਲ। ਤਰਲੋਕੀ ਦੇ ਮਾਲਕ ਧੰਨ ਬਾਬਾ ਅਮਰਦਾਸ ਸੱਚੇ ਪਾਤਸ਼ਾਹ, ਤੇਰੇ ਦਰਸ਼ਨ ਕਰਨੇ ਤੇ ਬਿਆਸ ਦਰਿਆ ਠਾਠਾਂ ਮਾਰਦਾ ਈ, ਕਰ ਕਿਰਪਾ। ਗੁਰੂ ਕੇ ਸਿੱਖ ਨੇ ਸੱਜਾ ਪੈਰ ਪਾਇਆ ਤੇ ਬਿਆਸ ਦਰਿਆ ਗਿੱਟੇ ਗਿੱਟੇ ਹੋ ਗਿਆ। ਇਹ ਉਹਦੀ ਵਡਿਆਈ ਹੈ, ਜਿਹੜਾ ਕਰਤੇ ਨਾਲ ਜੁੜ ਜਾਂਦਾ ਹੈ, ਖਲਕਤ ਉਹਦੇ ਨਾਲ ਜੁੜ ਜਾਂਦੀ, ਪ੍ਰਮਾਤਮਾ ਉਹਨੂੰ ਰਾਹ ਦੇ ਦਿੰਦਾ ਹੈ।